ਫਤਿਹਗੜ੍ਹ ਸਾਹਿਬ ਤੋਂ Dr. Amar Singh ਫੇਰ ਜਿੱਤ ਗਏ ਨੇ, ਦੂਜੀ ਵਾਰ ਐਮਪੀ ਬਣ ਚੁੱਕੇ ਨੇ। ਹਾਲਾਂਕਿ ਚਰਚਾ ਸੀ ਕਿ ਗੁਰਪ੍ਰੀਤ ਸਿੰਘ ਜੀਪੀ ਜਿੱਤ ਸਕਦੇ ਨੇ, ਲੇਕਿਨ ਦੂਜੀ ਵਾਰ ਉਹ ਚੋਣ ਜਿੱਤ ਗਏ ਨੇ ਫਤਿਹਗੜ੍ਹ ਸਾਹਿਬ ਤੋਂ Dr. Amar Singh, ਜਿਹੜੇ ਇੱਕ ਰਿਟਾਇਰਡ ਆਈਏਐਸ ਆਫੀਸਰ, ਭਾਰਤ ਸਰਕਾਰ ਤੋਂ ਸਕੱਤਰ ਰੈਂਕ ਤੋਂ ਰਿਟਾਇਰ ਹੋਏ ਨੇ। 2017 ਚ ਉਹਨਾਂ ਨੇ ਰਾਏਕੋਟ ਤੋਂ ਵਿਧਾਨ ਸਭਾ ਚੋਣ ਲੜੀ ਸੀ, ਹਾਰ ਗਏ ਸੀ। ਉਸ ਤੋਂ ਬਾਅਦ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਦੇ ਸਲਾਹਕਾਰ ਬਣ ਗਏ। 2019 ਦੇ ਵਿੱਚ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਟਿਕਟ ਦਿੱਤੀ ਜਾਂਦੀ ਹੈ, ਐਮਪੀ ਬਣ ਜਾਂਦੇ ਨੇ ਤੇ ਹੁਣ ਦੂਜੀ ਵਾਰ ਫਤਿਹਗੜ੍ਹ ਸਾਹਿਬ ਤੋਂ ਚੋਣ ਜਿੱਤ ਗਏ ਨੇ। ਕਾਂਗਰਸ ਪਾਰਟੀ ਦੇ ਖਾਤੇ 'ਚ ਦੂਜੀ ਸੀਟ, ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਐਮਪੀ, Dr. Amar Singh fatehgarhsahib ਤੋਂ ਐਮਪੀ ਬਣੇ ਨੇ ਔਰ ਚੰਗੇ ਮਾਰਜਨ ਦੇ ਨਾਲ Dr. Amar Singh ਜਿੱਤੇ ਨੇ। ਹਾਲਾਂਕਿ ਗੁਰਪ੍ਰੀਤ ਸਿੰਘ ਜੀਪੀ ਬਾਰੇ ਵੀ ਇੱਕ ਸ਼ਰੀਫ ਨੇਤਾ ਦੇ ਤੌਰ ਤੇ ਜਾਣਿਆ ਜਾਂਦਾ, ਲੇਕਿਨ ਉਸ ਤੋਂ ਵੱਧ ਸੂਝਵਾਨ, ਸ਼ਰੀਫ, ਮਿਲਣਸਾਰ ਜਿਹੜੇ ਲੀਡਰ ਨੇ ਉਹ Dr. Amar Singh ਮੰਨੇ ਗਏ ਸੀ। ਜਿਸ ਸਥਿਤੀ ਦੇ ਵਿੱਚ ਅੱਜ ਉਹ ਫੇਰ ਜਿੱਤ ਗਏ ਨੇ, ਇਹ ਆਪਣੇ ਆਪ 'ਚ ਹੀ ਇੱਕ ਰਿਕਾਰਡ ਤੋੜ ਜਿੱਤ ਆ। ਦੋ ਵਾਰ ਐਮਪੀ ਬਣਨਾ ਇੱਕ ਵੱਡੀ ਗੱਲ ਆ। ਕਰੀਬ 3,20,000 ਤੋਂ ਜ਼ਿਆਦਾ ਉਹਨਾਂ ਨੂੰ ਵੋਟਾਂ ਪੈ ਚੁੱਕੀਆਂ ਨੇ।
ਸਭ ਤੋਂ ਭੁੱਲਰ ਸਾਹਿਬ, ਸੌਰੀ ਮੈਂ ਤੁਹਾਨੂੰ ਟੋਕ ਰਿਹਾ, ਸਭ ਤੋਂ ਵੱਡੀ ਗੱਲ ਇਹ ਆ ਕਿ Dr.
ਤੇ ਜੀ
Amar Singh ਦੀ ਇੱਕ ਵਾਰੀ ਇਹ ਗੱਲ ਚੱਲ ਪਈ ਸੀ ਕਿ ਉਹਦੀ ਟਿਕਟ ਆ ਜਿਹੜੀ ਕੱਟੀ ਜਾਵੇਗੀ।
ਜੀ ਜੀ
ਟਿਕਟ ਕੱਟਣ ਦੀਆਂ ਕਾਂਗਰਸ ਵਿੱਚ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸਨ ਕਿ ਜਿਹੜੀ ਅੰਮ੍ਰਿਤਸਰ ਤੋਂ ਔਜਲੇ ਦੀਆਂ ਤੇ ਫਤਿਹਗੜ੍ਹ ਸਾਹਿਬ ਤੋਂ Dr. Amar Singh ਤੇ ਆਪਣੇ ਜਿਹੜੇ ਖਡੂਰ ਸਾਹਿਬ ਤੋਂ ਜਿਹੜੇ ਕਾਂਗਰਸ ਦੇ ਸੰਸਦ ਮੈਂਬਰ ਨੇ, ਉਹਨਾਂ ਦੀ ਟਿਕਟ ਤਾਂ ਚੱਲ ਕੱਟ ਹੀ ਦਿੱਤੀ ਗਈ। ਇਹ ਇੱਕ ਚਰਚਾ ਚੱਲ ਪਈ ਸੀਗੀ ਕਿ Dr.
ਜੀ
Amar Singh ਦੀ ਜਿਹੜੀ ਕਾਂਗਰਸ ਨੇ ਆਪਣੇ ਸਰਵੇ ਕਰਾਇਆ, ਉਹਦੇ ਵਿੱਚ Dr. Amar Singh ਪਿੱਛੇ ਚੱਲ ਰਹੇ ਨੇ, ਇਹਨਾਂ ਦੀ ਟਿਕਟ ਕੱਟ ਕੇ ਜਿਹੜੀ ਗੁਰਪ੍ਰੀਤ ਸਿੰਘ ਜੀਪੀ ਨੂੰ ਦਿੱਤੀ ਜਾ ਸਕਦੀ ਆ। ਇਹ ਚਰਚਾਵਾਂ ਕਾਂਗਰਸ ਦੇ ਵਿੱਚ ਚੱਲਦੀਆਂ ਰਹੀਆਂ ਜਦ ਤੱਕ ਟਿਕਟ, ਤੁਸੀਂ ਦੇਖਿਆ ਹੋਣਾ Dr.
ਜੀ ਜੀ
Amar Singh ਨੂੰ ਵੀ ਜਦੋਂ ਟਿਕਟ ਦਿੱਤੀ ਆ, ਉਹ ਪਹਿਲੀ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਆਇਆ, ਜਦੋਂ ਕਿ ਆਮ ਤੌਰ ਤੇ ਇਹ ਹੁੰਦਾ ਕਿ ਕਾਂਗਰਸ ਦੇ ਵਿੱਚ ਜਿਹੜੇ ਮੌਜੂਦਾ ਐਮਐਲਏ ਨੇ ਜਾਂ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਦੀਆਂ ਟਿਕਟਾਂ ਬਹੁਤ ਘੱਟ ਕੱਟੀਆਂ ਜਾਂਦੀਆਂ, ਪਹਿਲੀ ਲਿਸਟ ਵਿੱਚ ਹੀ ਉਹਨਾਂ ਦਾ ਨਾਮ ਜਿਹੜਾ ਆਉਂਦਾ, ਪਰ ਇਹਨਾਂ ਦਾ ਨਾਮ ਪਹਿਲੀ ਲਿਸਟ ਵਿੱਚ ਨਹੀਂ ਆਇਆ, ਦੂਜੀ ਤੀਜੀ ਲਿਸਟ ਵਿੱਚ ਇਹਨਾਂ ਦਾ ਨਾਮ ਜਿਹੜਾ ਆਇਆ ਸੀ।
ਜੀ
ਪਰ ਇਹ ਦੂਜੀ ਵਾਰੀ ਜਿੱਤ ਕੇ ਇਹਨਾਂ ਨੇ ਇੱਕ ਆਪਣਾ ਰਿਕਾਰਡ ਆ ਜਿਹੜਾ ਬਣਾਇਆ। ਇੱਕ ਗੱਲ ਇਹ ਸਾਹਮਣੇ ਆ ਗਈ, ਜਿਵੇਂ ਕਿ ਲੀਡ ਜਿਹੜੀ 7 ਸੀਟਾਂ ਪਰ ਕਾਂਗਰਸ ਦੀ ਬਣੀ ਹੋਈ ਦਿਖਾ ਰਹੇ ਨੇ, 2 ਸੀਟਾਂ ਤਾਂ ਤੁਸੀਂ ਆਪਾਂ ਮੰਨੇ ਲਈਏ ਕਿ ਚਰਨਜੀਤ ਸਿੰਘ ਚੰਨੀ ਤੇ Dr.
ਜੀ
Amar Singh ਆ ਜਿਹੜੇ ਉਹ ਜਿੱਤ ਗਏ ਨੇ, ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਫਿਰ ਜਿਹੜੇ ਅੱਗੇ ਹੋ ਗਏ ਨੇ। ਇਸ ਕਰਕੇ ਵੀ ਜਿਹੜਾ ਪੰਜਾਬ ਦਾ ਰੁਝਾਨ ਆ ਉਹ ਕਿਤੇ ਨਾ ਕਿਤੇ ਕਾਂਗਰਸ ਦੇ ਹੱਕ ਦੇ ਵਿੱਚ ਭੁਗਤਿਆ। ਲੋਕਾਂ ਨੇ ਜਿਹੜੀ aam aadmi party ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਨਾਲ, ਜਿਵੇਂ ਕਿ bhagwant mann ਜੀ 13-0 ਦੀ ਗੱਲ ਕਰਦੇ ਸਨ, ਉਹ ਕਿਤੇ ਨਾ ਕਿਤੇ ਗੱਲ ਨਹੀਂ ਬਣੀ। ਇਹ aam aadmi party ਦੀ ਲੀਡਰਸ਼ਿਪ ਨੂੰ, ਮੁੱਖ ਮੰਤਰੀ bhagwant mann ਨੂੰ ਤੇ ਸਮੂਹ ਆਗੂਆਂ ਨੂੰ ਸੋਚ ਵਿਚਾਰ ਕਰਨਾ ਪਵੇਗਾ ਕਿ ਪੰਜਾਬ ਦੇ ਲੋਕਾਂ ਨੇ ਆਖਰ ਕਿਉਂ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਆ ਇਹਦੀ 13-0 ਦੇ ਜਿਹੜੇ ਉਹ ਵਾਅਦੇ ਕਰਦੇ ਸੀਗੇ, ਦਾਅਵੇ ਕਰਦੇ ਸਨ, ਉਹਨਾਂ ਦੀ ਗੱਲ ਤੇ ਭਰੋਸਾ ਕਿਉਂ ਨਹੀਂ ਕੀਤਾ। ਭਾਵੇਂ ਕਿ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਅਲੱਗ-ਅਲੱਗ ਚੋਣ ਲੜੀ ਆ। ਰਾਸ਼ਟਰੀ ਪੱਧਰ ਤੇ ਕੌਮੀ ਪੱਧਰ ਤੇ ਦੋਵੇਂ ਪਾਰਟੀਆਂ ਇੰਡੀਆ ਗੱਠਜੋੜ ਦਾ ਹਿੱਸਾ ਹਨ। ਇਹ ਜੇ ਇੱਥੋਂ ਕਾਂਗਰਸ ਜਾਂ ਆਪ ਦੀਆਂ ਜਿਹੜੀਆਂ ਸੀਟਾਂ ਇੱਥੋਂ ਜਿੰਨੀਆਂ ਵੀ ਜਾਣਗੀਆਂ, ਉਹ ਨੈਸ਼ਨਲ ਪੱਧਰ ਤੇ ਉੱਥੇ ਜਿਹੜਾ ਇੰਡੀਆ ਗੱਠਜੋੜ ਆ ਉਹਦੇ ਖਾਤੇ ਵਿੱਚ ਹੀ ਪਵੇਗਾ। ਪਰ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਇਹ ਜਿਹੜੇ ਰੁਝਾਨ ਨੇ ਤਾਂ ਇਹ ਜਿਹੜੀਆਂ 2027 ਦੇ ਵਿੱਚ ਚੋਣਾਂ ਹੋਣੀਆਂ ਉਹਦੇ ਵਿੱਚ ਇੱਕ ਵੱਡਾ ਜਿਹੜਾ ਮਾਰਕਾ ਮਾਰਨਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਓ ਕਿ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ, ਪੰਚਾਇਤੀ ਚੋਣਾਂ ਹੋਣੀਆਂ, ਉਹਨਾਂ ਚੋਣਾਂ ਪਰ ਵੀ ਜਿਹੜੇ ਇਹ ਤਾਜ਼ਾ ਰਿਜ਼ਲਟ ਆਏ ਆ ਉਹ ਜ਼ਰੂਰ ਪ੍ਰਭਾਵ ਪਾਉਣਗੇ। ਕਿਤੇ ਨਾ ਕਿਤੇ aam aadmi party ਦੀ ਲੀਡਰਸ਼ਿਪ ਵਾਸਤੇ ਇੱਕ ਇਹ ਸੋਚ ਵਿਚਾਰ ਕਰਨ ਵਾਲਾ ਸਮਾਂ ਹੁਣ ਰਹੇਗਾ। ਕਿੱਥੇ ਕਿੱਥੇ aam aadmi party ਦੀ ਸਰਕਾਰ ਦੀਆਂ ਕੀ ਗਲਤੀਆਂ, ਕਿਉਂ ਨਹੀਂ ਲੋਕ ਖੁਸ਼ ਕਰ ਸਕੇ। ਹਾਲਾਂਕਿ ਵਾਰ-ਵਾਰ ਇਹ ਕਹਿੰਦੇ ਰਹੇ ਕਿ ਸਾਡੀ ਸਰਕਾਰ ਨੇ ਮੁਫਤ ਬਿਜਲੀ ਦਿੱਤੀ ਆ, 600 ਯੂਨਿਟ ਮਾਫ ਨੇ, ਅਤੇ ਖਾਸ ਕਰਕੇ ਉਹ ਕਿਸਾਨੀ ਬਾਰੇ ਇਹੀ ਗੱਲ ਕਰਦੇ ਕਿ ਅਸੀਂ ਟੇਲ ਤੱਕ ਪਾਣੀ ਪਹੁੰਚਾਇਆ, ਨਹਿਰੀ ਪਾਣੀ ਪਹੁੰਚਾਇਆ, ਪਿੰਡ ਦੇ ਸ਼ਹਿਰਾਂ ਦੇ ਵਿੱਚ ਜਾਂ ਬਿਜਲੀ ਦੇ ਕੱਟ ਨਹੀਂ ਲੱਗ ਰਹੇ, ਪਿੰਡਾਂ ਵਿੱਚ ਬਿਜਲੀ ਦੇ ਕੱਟ ਨਹੀਂ ਲੱਗ ਰਹੇ, ਕਿਸਾਨਾਂ ਨੂੰ ਅਸੀਂ ਰਾਤਾਂ ਦੇ ਬਜਾਏ ਦਿਨ ਦੇ ਵਿੱਚ ਬਿਜਲੀ ਦਿੱਤੀ ਆ। ਫਿਰ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਕਿੱਥੇ ਇਹ ਸਮੁੱਚੀ ਜਿਹੜੀ aam aadmi party ਦੀ ਲੀਡਰਸ਼ਿਪ ਆ, ਇਹ ਇਕਜੁੱਟ ਹੋ ਕੇ ਚੋਣ ਨਹੀਂ ਲੜੀ ਜਾਂ ਸਰਕਾਰ ਦੀ ਕਾਰਗੁਜ਼ਾਰੀ ਤੋਂ ਲੋਕ ਖੁਸ਼ ਨਹੀਂ, ਇਹ ਇਹਨਾਂ ਨੂੰ ਹੁਣ ਜਿਹੜੀ ਕਿ ਵਿਚਾਰ ਵਟਾਂਦਰਾ ਜ਼ਰੂਰ ਕਰਨਾ ਪਵੇਗਾ। ਇਹ ਗੱਲ ਜ਼ਰੂਰ ਹੈ ਕਿ ਤੁਸੀਂ ਵੀ ਦੇਖਿਆ, ਪੰਜਾਬ ਦੇ ਲੋਕਾਂ ਨੇ ਵੀ ਦੇਖਿਆ ਕਿ ਇਹਨਾਂ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਵਾਸਤੇ aam aadmi party ਦਾ ਕੋਈ ਵੀ ਰਾਜ ਸਭਾ ਮੈਂਬਰ ਨਹੀਂ ਆਇਆ।